ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸ਼ਬਦ ਲਿਖਾਇਆ ਕਰਮ ਕਮਾਇਆ, ਸੱਚ ਦਵਾਇਆ ਮਾਤ ਉਪਜਾਇਆ। ਨਾਉ ਤਰਾਇਆ ਸਤਿਜੁਗ ਲਾਇਆ ਪਹਿਲੀ ਮਾਘ। ਅੰਮ੍ਰਿਤ ਪੀ ਆਤਮ ਤ੍ਰਿਪਤਾਓ, ਆਤਮ ਸੰਸਾਰ ਰੋਗ ਮਿਟਾਓ। ਪ੍ਰਭ ਅਵਿਨਾਸ਼ੀ ਘਰ ਮੇ ਪਾਓ, ਸਰਬ ਘਟ ਵਾਸੀ ਹਿਰਦੇ ਵਸਾਓ। ਘਨਕਪੁਰ ਵਾਸੀ ਚਰਨ ਲੱਗ ਜਾਓ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਵਣ ਜਾਵਣ ਗੇੜ ਕਟਾਓ। ਅੰਮ੍ਰਿਤ ਦੇਵੇ ਅੰਮ੍ਰਿਤ ਧਾਰਾ, ਗੁਰਮੁਖ ਕਰੇ ਪ੍ਰਭ ਪਿਆਰਾ। ਗੁਣ ਅਵਗੁਣ ਨਾ ਕਿਸੇ ਵਿਚਾਰਾ, ਜੋ ਜਨ ਆਏ ਚਰਨ ਨਿਮਸਕਾਰਾ। ਸਾਚਾ ਪ੍ਰਭ ਸਦ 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 ਵੱਡ ਸੰਸਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਰਬ ਜੀਆਂ ਦੀ ਪਾਏ ਸਾਰਾ। ਅੰਮ੍ਰਿਤ ਪ੍ਰਭ ਆਪ ਵਰਤਾਏ, ਬਿਨ ਗੁਰ ਸਾਚੇ ਹੱਥ ਨ ਆਏ। ਕਲਯੁਗ ਜੀਵ ਹੋਏ ਕਾਚੇ, ਸੱਚ ਦਰ ਫਿਰਨ ਹਲਕਾਏ।